ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦੱਸਾਂਗੇ ਅਸੀਂ ਘਰੇਲੂ ਨੁਸਖਾ ਜਿਹਦੇ ਦੇ ਨਾਲ ਵਾਲ ਝੜਨੇ ਬਿਲਕੁਲ ਬੰਦ ਹੋ ਜਾਣਗੇ। ਇੱਕ ਦੋ ਵਾਰੀ ਤੁਸੀਂ ਇਹਨੂੰ ਯੂਜ਼ ਕਰੋਗੇ ਤੇ ਵਾਲ ਝੜਨੇ ਬਿਲਕੁਲ ਬੰਦ ਹੋ ਜਾਣਗੇ ਤੇ ਤੁਹਾਡੇ ਵਾਲ ਸਿਲਕੀ ਵੀ ਹੋ ਜਾਣਗੇ। ਤੇ ਕਈਆਂ ਦੇ ਵਾਲ ਘੁੰਗਰਾਲੇ ਜਿਹੇ ਹੁੰਦੇ ਹੈਗੇ, ਛੱਲਿਆਂ ਵਾਲੇ, ਮੇਰੇ ਬੱਚਿਆਂ ਦੇ ਵਾਲ ਉਹੋ ਜਿਹੇ ਹੈ, ਤੇ ਉਹ ਵੀ ਨਾ ਜਦੋਂ ਜਦੋਂ ਤੱਕ ਇਹ ਤੁਸੀਂ ਰੂਟੀਨ ਵਿੱਚ ਵਰਤੀ ਜਾਓਗੇ ਤਾਂ ਉਹ ਵੀ ਇਹਦੇ ਨਾਲ ਸਿੱਧੇ ਹੁੰਦੇ ਜਾਣਗੇ। ਤੇ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ। ਆਪਾਂ ਮੇਥੇ ਲੈ ਲਏ ਸਭ ਤੋਂ ਪਹਿਲਾਂ। ਇਹਦੇ ਵਿੱਚ ਆਪਾਂ 2 ਕੁ ਸਪੂਨ ਤੁਸੀਂ ਦੋ ਬਰਤਨਾਂ 'ਚ ਭਿਉਣੇ ਹੈਗੇ ਕੱਚ ਦਿਆਂ 'ਚ, ਤੇ ਇਹ ਤੁਸੀਂ ਭਰ ਭਰ ਕੇ 2 ਸਪੂਨ ਇੱਕ 'ਚ ਪਾ ਲੈਣੇ ਹੈਗੇ, 2 ਸਪੂਨ ਇੱਕ 'ਚ ਭਿਉਂ ਕੇ ਰੱਖ ਦੇਣੇ ਹੈਗੇ ਬਰਤਨ 'ਚ, ਤੇ ਇੱਕ ਬਰਤਨ 'ਚ ਤੁਸੀਂ ਵੱਡੇ 3 ਸਪੂਨ ਲੈ ਲਿਓ ਇੱਕ ਵਾਰੀ। ਇਹ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਤੁਹਾਨੂੰ ਆਈ ਵਾਰੀ ਬਣਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਣੀ। ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ, ਸਕਿਪ ਬਿਲਕੁਲ ਵੀ ਨਾ ਕਰਿਓ। ਤੇ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਇੱਕ ਰਾਤ ਲਈ ਭਿਉਣੇ ਰੱਖ ਦਾਂਗੇ। 2 ਸਪੂਨ ਵਾਲੇ ਚ ਆਪਾਂ ਉਸ ਹਿਸਾਬ ਦਾ ਪਾਣੀ ਪਾਵਾਂਗੇ ਥੋੜਾ ਜਿਹਾ। ਮੰਨ ਲਓ ਤੁਸੀਂ ਇਹਦੇ ਵਿੱਚ ਅੱਧਾ ਪੌਣਾ ਗਲਾਸ ਪਾਣੀ ਦਾ ਪਾ ਲੈਣਾ ਤੇ ਰਾਤ ਨੂੰ ਫੁੱਲ ਜਾਣਗੇ। ਤੇ ਇਹਦੇ ਵਿੱਚ ਆਪਾਂ ਪਾਣੀ ਥੋੜਾ ਜਿਹਾ ਜ਼ਿਆਦਾ ਪਾ ਲਾਂਗੇ, ਗਲਾਸ ਡੇਢ ਗਲਾਸ ਪਾਣੀ ਦਾ ਪਾ ਲਾਂਗੇ ਆਪਾਂ ਇਹਦੇ ਵਿੱਚ, ਤਾਂ ਕਿ ਇਹ ਜਦੋਂ ਫੁੱਲਣ ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜੀ ਇਹਦੀ ਅਗਲੀ ਵਿਧੀ ਕਰਨੀ ਹੈਗੀ ਉਹਦੇ ਲਈ ਪਾਣੀ ਘਟੇ ਨਾ, ਆਪਾਂ ਬਾਅਦ ਚ ਵੀ ਮਿਲਾ ਸਕਦੇ ਹਾਂ। ਇਸ ਤਰੀਕੇ ਨਾਲ ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦੇਣਾ। ਤੇ ਹੁਣ ਆਪਾਂ ਰੱਖ ਤੇ ਹੁਣ ਇਹਨਾਂ ਨੂੰ ਕੱਲ ਨੂੰ ਆਪਾਂ ਇਹਨਾਂ ਦਾ ਅੱਗੇ ਕੰਮ ਕਰਾਂਗੇ ਇਹਨਾਂ ਨਾਲ। ਆਪਾਂ ਕੱਲ ਦੇ ਇਹ ਭਿਉਂਤੇ ਹੋਏ ਆ, ਇਹ ਚ 2 ਚਮਚ ਸੀ, ਇਹ ਚ 3 ਚਮਚ, ਜਿਹਦੇ ਵਿੱਚ ਜ਼ਿਆਦਾ ਸੀਗੇ। ਦੇਖੋ ਪਾਣੀ ਘਟ ਗਿਆ, ਪੂਰੀ ਤਰ੍ਹਾਂ ਫੁੱਲ ਚੁੱਕੇ ਹੈਗੇ। ਤੇ ਇਹਨੂੰ ਆਪਾਂ ਇੱਕ ਵਾਰੀ ਇਸ ਤਰੀਕੇ ਨਾਲ ਹੀ ਰੱਖ ਦਾਂਗੇ ਤੇ ਇਹਨੂੰ ਆਪਾਂ ਇੱਕ ਪੈਨ 'ਚ ਪਾ ਲਾਂਗੇ। ਹਾਂਜੀ, ਆਹ ਮੇਥੇ ਨੂੰ ਜਿਹੜੇ ਆਪਾਂ ਜ਼ਿਆਦਾ ਸੀ ਉਹਨਾਂ ਨੂੰ ਇੱਕ ਪੈਨ ਦੇ ਵਿੱਚ ਪਾਤਾ ਤੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਉਬਾਲ ਲਾਂਗੇ। ਤੇ ਇਹਦੇ ਵਿੱਚ ਆਪਾਂ ਅੱਧਾ ਪੌਣਾ ਗਲਾਸ ਪਾਣੀ ਦਾ ਹੋਰ ਪਾ ਲਾਂਗੇ। ਇਹ ਜਦੋਂ ਤੱਕ ਉਬਲ ਉਬਲ ਤੱਕ ਇਹ ਅੱਧਾ ਨਹੀਂ ਰਹਿ ਜਾਊਗਾ ਇਸ ਪਾਣੀ ਤੋਂ। ਜੇ ਮੰਨ ਲਓ ਤੁਹਾਡਾ ਇਹਦੇ ਵਿੱਚ 1.5 ਗਲਾਸ ਪਾਣੀ ਹੈ ਤਾਂ ਪੌਣਾ ਗਲਾਸ ਰਹਿ ਜੇ, ਤੁਸੀਂ ਇਹਨੂੰ ਇੰਨਾ ਲੰਬੀ ਦੇਰ ਤੱਕ ਉਬਾਲ ਲੈਣਾ ਹੈਗਾ ਤੇ ਵਿੱਚ ਵਿੱਚ ਤੁਸੀਂ ਇਹਨੂੰ ਹਿਲਾਉਂਦੇ ਰਹੋ। ਹਾਂਜੀ, ਦੇਖੋ ਇਹ ਉਬਲਣੇ ਸ਼ੁਰੂ ਹੋ ਗਏ ਤੇ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਉਬਾਲ ਲਾਂਗੇ ਤੇ 5-6 ਮਿੰਟ ਲੱਗ ਜਾਣਗੇ ਉਬਲਣ ਤੇ, ਇਹਦਾ ਅੱਧਾ ਪਾਣੀ ਰਹਿਣ ਤੇ। ਇਹਦਾ ਕਲਰ ਵੀ ਦੇਖੋ ਹੋਰ ਵੀ ਡਾਰਕ ਹੋ ਰਿਹਾ। ਹਾਂਜੀ, ਜਿਹੜਾ ਆਪਾਂ ਇਹ ਭਿਉਂ ਕੇ ਰੱਖੇ ਸੀ ਦੂਸਰੇ, ਇਹਦਾ ਪਾਣੀ ਆਪਾਂ ਇਸ ਤਰੀਕੇ ਨਾਲ ਹੀ ਕੱਢ ਲਾਂਗੇ, ਇਹਨੂੰ ਪੁਣ ਲਾਂਗੇ। ਤੇ ਜਿੰਨੇ ਵੀ ਇਹਦੇ ਮੇਥੇ ਹੋਣਗੇ ਇਹ ਪਾਣੀ ਆਪਾਂ ਬਿਲਕੁਲ ਕੱਢ ਲੈਣਾ ਸਾਰਾ।
ਇਸ ਤਰੀਕੇ ਨਾਲ। ਤੇ ਇਹਦੇ ਜਿਹੜੇ ਵੀ ਇਹਦੇ ਵਿੱਚ ਮੇਥੇ ਬਚੇ ਆ, ਉਹ ਆਪਾਂ ਇਹਦੇ ਵਿੱਚ ਹੀ ਬਾਉਲ ਕਰ ਲਾਂਗੇ, ਆਪਾਂ ਵੇਸਟ ਨਹੀਂ ਕਰਦੇ। ਇਹਦੇ ਵਿੱਚ ਇਹਦਾ ਹੋਰ ਰਸ ਪੈ ਜਾਊਗਾ ਮਿਲ ਕੇ। ਇਹ ਉਬਲ ਗਿਆ, ਦੇਖ ਲਓ ਤੁਸੀਂ। ਤੇ ਪਾਣੀ ਜੇ ਇਹਦੇ ਵਿੱਚ ਥੋੜਾ ਘੱਟ ਹੋ ਜੇ, ਤੁਸੀਂ ਹੋਰ ਪਾ ਲਿਓ। ਇਹਨੂੰ ਚੰਗੀ ਤਰ੍ਹਾਂ ਤੁਸੀਂ ਬਣਾ ਲੈਣਾ ਹੈਗਾ। ਆਪਣੇ ਕੋਲ ਸਿੰਪਲ ਪਾਣੀ ਉਹਨੂੰ ਇਸ ਤਰੀਕੇ ਨਾਲ ਬੋਟਲ ਦੇ ਵਿੱਚ ਪਾ ਲਾਂਗੇ ਆਪਾਂ। ਇਹ ਤੁਸੀਂ ਫਰਿੱਜ ਦੇ ਵਿੱਚ ਰੱਖਣਾ, ਇਹਨੂੰ ਬਾਹਰ ਨਹੀਂ ਰੱਖਣਾ ਕਿਉਂਕਿ ਮੌਸਮ ਚੇਂਜ ਹੋ ਚੁੱਕਿਆ ਤੇ ਬਾਹਰ ਖਰਾਬ ਹੋ ਜਾਊਗਾ। ਇਹ ਸਾਡਾ ਕਾਫੀ ਦੇਰ ਚੱਲੂਗਾ। ਤੇ ਇਸ ਤਰ੍ਹਾਂ ਇਹਨੂੰ ਆਪਾਂ ਕਰ ਦਾਂਗੇ ਬੰਦ। ਤੇ ਇਹਦੇ ਨਾਲ ਇਹ ਕਿਵੇਂ ਯੂਜ਼ ਕਰਨਾ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗੀ। ਪਹਿਲਾਂ ਆਪਾਂ ਇਹ ਉਬਲ ਰਿਹਾ ਤੇ ਇਹਨੂੰ ਸੈੱਟ ਕਰਕੇ ਬਣਾ ਲਿਆ। ਦੇਖੋ ਪਾਣੀ ਬਹੁਤ ਘੱਟ ਰਹਿ ਗਿਆ। ਤੇ ਹੁਣ ਆਪਾਂ ਇਹਨੂੰ ਵੀ 1-2 ਮਿੰਟਾਂ ਬਾਅਦ ਗੈਸ ਨੂੰ ਬੰਦ ਕਰ ਦਾਂਗੇ। ਦੇਖੋ ਇਹ ਬਿਲਕੁਲ ਰੈਡੀ ਹੈ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਇਹਨੂੰ ਬਿਲਕੁਲ ਠੰਡਾ ਕਰ ਲਾਂਗੇ। ਹੁਣ ਆਪਾਂ ਲਵਾਂਗੇ ਜੀ ਇੱਕ ਪਿਆਜ਼ ਤੇ ਇੱਕ ਲਸਣ ਦੀ ਗੰਢੀ। ਪਿਆਜ਼ ਨੂੰ ਤੁਸੀਂ ਇਸ ਤਰੀਕੇ ਨਾਲ ਕੱਟ ਲੈਣਾ। ਇਹਦੇ ਜ਼ਿਆਦਾ ਆਪਾਂ ਛਿਲਕੇ ਨਹੀਂ ਉਤਾਰਨੇਗੇ, ਬਸ ਬਿਲਕੁਲ ਪਤਲਾ ਪਤਲਾ, ਉਹ ਵੀ ਜਿੱਥੋਂ ਜ਼ਿਆਦਾ ਹੋਵੇ। ਇਹਦਾ ਥੋੜਾ ਜਿਹਾ ਛਿਲਕਾ ਆਪਾਂ ਇਹਦੇ ਵਿੱਚ ਹੀ ਰੱਖਾਂਗੇ। ਹਾਂਜੀ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਕੱਟ ਲਾਂਗੇ। ਪਿਆਜ਼ ਦੇ ਛਿਲਕੇ ਵਿੱਚ ਵੀ ਬਹੁਤ ਸਾਰੇ ਤੱਤ ਹੁੰਦੇ ਆ ਜਿਹੜੇ ਸਾਡੇ ਵਾਲਾਂ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਹੈਗੇ। ਤੇ ਲਸਣ ਨੂੰ ਆਪਾਂ ਛਿੱਲ ਲਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਵੀ ਪੁਣ ਲਾਂਗੇ, ਇਹਦਾ ਪਾਣੀ ਕੱਢ ਲਾਂਗੇ ਸਾਰਾ। ਕਿਸੇ ਵੀ ਬਰਤਨ ਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਪਾ ਕੇ ਵੱਡੀ ਪੂਣੀ ਲੈ ਲੈਣੀ ਹੈ ਤੁਸੀਂ। ਇਹਨੂੰ ਚੰਗੀ ਤਰ੍ਹਾਂ ਸਾਰਾ ਕੱਢ ਲੈਣਾ। ਤੇ ਦੂਸਰੇ ਪਾਸੇ ਆਪਾਂ ਲਸਣ ਤੇ ਪਿਆਜ਼ ਤਿਆਰ ਕਰ ਲਏ। ਹੁਣ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਇਹਦਾ ਕੀ ਕਰਨਾ। ਸਾਰਾ ਪਾਣੀ ਤੁਸੀਂ 2 ਮਿੰਟ ਇਹਨੂੰ ਕਿਸੇ ਖਾਲੀ ਬਰਤਨ 'ਚ ਰੱਖ ਦਿਓ, ਜਿਹੜਾ ਪਾਣੀ ਹੋਊਗਾ ਆਪਣੇ ਆਪ ਹੀ ਨਿਕਲ ਜਾਊਗਾ। ਤੇ ਇਹਨੂੰ ਬਿਲਕੁਲ ਠੰਡਾ ਕਰ ਲੈਣਾ ਹੈਗਾ। ਹਾਂਜੀ, ਇਹਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਗ੍ਰਾਈਂਡ। ਇਹਦੇ ਵਿੱਚ ਥੋੜਾ ਜਿਹਾ ਆਪਾਂ ਜਿਹੜਾ ਪਾਣੀ ਉਬਾਲਿਆ ਉਹ ਹੀ ਪਾ ਲਾਂਗੇ।
ਅੱਗੇ 202 ਬੋਲਾਂ ਤੇ 26 ਹੋਏ ਪਏ ਆ।
ਜਿਹੜਾ ਪਾਣੀ ਆਪਾਂ ਉਬਾਲਿਆ ਹੈਗਾ ਉਹ ਇਹਦੇ ਵਿੱਚ ਥੋੜਾ ਜਿਹਾ ਪਾ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਣਾ। ਬਸ ਆਪਾਂ ਦੂਸਰਾ ਪਾਣੀ ਨਹੀਂ ਪਾਉਣਾ, ਮਸਾਲੇ ਵਿੱਚ ਆਪਾਂ ਦੂਸਰਾ ਪਾਣੀ ਪਾ ਲੈਂਦੇ, ਇਹਦੇ ਵਿੱਚ ਆਹੀ ਪਾਣੀ ਪਾਉਣਾ ਆਪਾਂ ਜਿਹੜਾ ਤਿਆਰ ਕੀਤਾ। ਉਹ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਲਸਣ ਨੂੰ ਤੇ ਪਿਆਜ਼ ਨੂੰ। ਤੇ ਹੁਣ ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਪੂਣੀ ਰੱਖ ਕੇ ਛੋਟੀ, ਤੇ ਉਹਦੇ ਉੱਪਰ ਸਾਰਾ ਇਹਦਾ ਪਾਣੀ ਹੈ ਜਿਹੜਾ ਉਹ ਆਪਾਂ ਨਿਚੋੜ ਲਾਂਗੇ ਇਸ ਤਰੀਕੇ ਦੇ ਨਾਲ। ਇਹ ਇਸ ਤਰ੍ਹਾਂ ਤੁਸੀਂ ਇਹਨੂੰ ਪ੍ਰੈਸ ਕਰਕੇ ਦੇਖੋ, ਇਹਦਾ ਸਾਰਾ ਪਾਣੀ ਕੱਢ ਲੈਣਾ। ਹਾਂਜੀ, ਦੇਖੋ ਇਹ ਆਪਾਂ ਇਹਦਾ ਜਿਹੜਾ ਪਾਣੀ ਸੀਗਾ ਪਿਆਜ਼ ਦਾ ਤੇ ਲਸਣ ਦਾ ਆਪਾਂ ਕੱਢ ਲਿਆ ਸਾਰਾ। ਇਸ ਤਰੀਕੇ ਨਾਲ ਦੇਖੋ ਵਧੀਆ ਬਿਲਕੁਲ ਸੁੱਕ ਜੂਗਾ ਇਹ ਜੋ। ਤੇ ਇਹਦੇ ਛਿਲਕੇ ਜੱਗ ਵੀ ਆਪਾਂ ਬਿਲਕੁਲ ਸਾਫ਼ ਕਰ ਲਿਆ। ਤੇ ਆਪਾਂ ਹੁਣ ਇਹਦੇ ਵਿੱਚੋਂ ਜਿਹੜਾ ਪਾਣੀ ਉਬਾਲਿਆ ਸੀ ਆਪਾਂ ਉਹ ਥੋੜਾ ਜਿਹਾ ਹੋਰ ਲੈ ਲਾਂਗੇ, ਜਿੰਨਾ ਕੁ ਆਪਾਂ ਸਿਰ ਤੇ ਲਗਾਉਣਾ, ਮਿਕਸ ਕਰ ਲਾਂਗੇ। ਇਹ ਤੁਸੀਂ ਪਿਆਜ਼ ਤੇ ਲਸਣ ਉਸ ਦਿਨ ਹੀ ਕਰਨਾ ਜਿੱਦੇ ਤੁਸੀਂ ਸਿਰ ਤੇ ਲਗਾਉਣਾ। ਇਹਨੂੰ ਤੁਸੀਂ ਇੱਕ ਕੱਚ ਦੀ ਬੋਟਲ ਦੇ ਵਿੱਚ ਪਾ ਕੇ ਫਰਿੱਜ 'ਚ ਰੱਖ ਦੇਣਾ। ਇਹ ਲੰਬੀ ਦੇਰ ਤੱਕ 3-4 ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦਾਗਾ। ਇਹਨੂੰ ਤੁਸੀਂ ਕੱਚ ਦੇ ਬਰਤਨ 'ਚ ਹੀ ਪਾ ਕੇ ਬੰਦ ਕਰਿਓ। ਤੇ ਇਹ ਤੁਸੀਂ ਐਟ ਏ ਟਾਈਮ ਕਰਨਾ ਜਿੰਨਾ ਕੁ ਤੁਸੀਂ ਲਗਾਉਣਾ ਹੈਗਾ। ਹਾਂਜੀ, ਆਪਾਂ ਇਸ ਤਰੀਕੇ ਨਾਲ ਇਹਨੂੰ ਹੱਥ ਦੇ ਨਾਲ ਹੀ ਲਾਵਾਂਗੇ। ਕਈ ਬਰੱਸ਼ ਵਗੈਰਾ ਯੂਜ਼ ਕਰਦੇ ਆ ਪਰ ਵਧੀਆ ਨਹੀਂ ਲੱਗਦਾ। ਆ ਦੇਖੋ, ਇਸ ਤਰ੍ਹਾਂ ਵਾਲਾਂ ਦੀਆਂ ਚੀਰਨੀਆਂ ਪਾ ਕੇ ਨਾ ਆਪਾਂ ਵਿੱਚੋਂ ਸ਼ੁਰੂ ਕਰਨਾ ਇਹ ਲਾਉਣਾ ਬਿਲਕੁਲ। ਜੇ ਥੋੜਾ ਮੋਟਾ ਪਿਆਜ਼ ਦਾ ਰਸ ਜਾਂ ਵਿੱਚ ਲੱਗ ਰਿਹਾ ਇਹ ਚ ਛਿਲਕੇ, ਕੋਈ ਗੱਲ ਨਹੀਂ, ਉਹ ਧੋਤੇ ਨਹਾਤੇ ਤੋਂ ਸਾਫ਼ ਹੋ ਜਾਣਗੇ। ਇਸ ਤਰ੍ਹਾਂ ਤੁਸੀਂ ਮਸਲਣਾ ਹੈਗਾ ਸਾਰੀਆਂ ਚੀਰਨੀਆਂ ਪਾ ਕੇ। ਸੁਖਮ ਨੇੜੇ ਲੈ ਜਾ ਪੁੱਤ। ਹਾਂ, ਇਸ ਤਰੀਕੇ ਨਾਲ ਸਾਰੇ ਵਾਲਾਂ ਦੇ ਉੱਪਰ ਤੁਸੀਂ ਭਿਉਂ ਦੇਣੇ ਆ ਵਾਲ, ਬਿਲਕੁਲ ਇਸ ਤਰੀਕੇ ਨਾਲ ਤੁਸੀਂ ਲਾਉਣਾ ਹੈਗਾ ਇਹਨੂੰ ਲਗਾ ਲੈਣਾ। ਇਹਦੇ ਨਾਲ ਦੋ ਮੂੰਹੇ ਵਾਲ ਵੀ ਜਿਹੜੇ ਨੀਚੇ ਹੁੰਦੇ ਆ ਉਹ ਵੀ ਬਹੁਤ ਘਟਣੇ ਸ਼ੁਰੂ ਹੋ ਜਾਂਦੇ ਆ, ਬਹੁਤ ਸੋਹਣੇ ਵਾਲ ਹੋ ਜਾਂਦੇ ਜੇ ਤੁਸੀਂ ਇਹਨੂੰ ਹਫ਼ਤੇ 'ਚ ਇੱਕ ਵਾਰੀ ਯੂਜ਼ ਕਰੋਗੇ ਇਸ ਤਰੀਕੇ ਨਾਲ। ਤੇ ਵੀਡੀਓ ਨੂੰ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਵੀਡੀਓ ਵਧੀਆ ਲੱਗੀ ਤੁਸੀਂ ਜ਼ਰੂਰ ਸ਼ੇਅਰ ਕਰਿਓ ਵੀਡੀਓ ਨੂੰ, ਤੇ ਪੇਜ ਨੂੰ ਫੋਲੋ ਤੇ Subscribe ਜ਼ਰੂਰ ਕਰਿਓ। ਇਸ ਤਰ੍ਹਾਂ ਆਪਾਂ ਵਾਲਾਂ ਦਾ ਜੂੜਾ ਜਿਹਾ ਬਣਾ ਕੇ ਉਹਦੇ ਉੱਪਰ ਚੰਗੀ ਤਰ੍ਹਾਂ ਲਾ ਦੇਣਾ। ਬਿਲਕੁਲ ਸਿਰ ਦੇਖੋ ਐ ਹੋਣਾ ਚਾਹੀਦਾ ਜਿਵੇਂ ਭਿੱਜਿਆ ਪਿਆ, ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਲਾਉਣਾ। ਇਹ ਨਹਾਉਣ ਤੋਂ 2 ਘੰਟੇ ਪਹਿਲਾਂ ਲਗਾਉਣਾ ਤੁਸੀਂ ਸਿਰ ਤੇ। ਤੇ ਜਿਹੜਾ ਇਹ ਬਚ ਜੂਗਾ ਇਹਨੂੰ ਤੁਸੀਂ ਕੋਈ ਮਹਿੰਦੀ ਵਗੈਰਾ ਲਾਉਣੇ ਆਪਾਂ ਸਿਰ ਤੇ, ਰੈੱਡ ਕਲਰ ਲਾਲ ਰੰਗ ਦੀ ਮਹਿੰਦੀ ਲਾਉਂਦੇ ਜਾਂ ਕੋਈ ਵੀ, ਤੇ ਉਹਦੇ ਵਿੱਚ ਆਪਾਂ ਪਾ ਸਕਦੇ ਹਾਂ। ਇਹਦੇ ਨਾਲ ਵਾਲ ਵੀ ਵਧੀਆ ਬਣਨਗੇ। ਤੇ ਇਹ ਤੁਸੀਂ 2-3 ਦਿਨ ਤਾਂ ਫਰਿੱਜ 'ਚ ਰਹੂਗਾ, ਪਰ ਉਸ ਤੋਂ ਬਾਅਦ ਖਰਾਬ ਹੋ ਜਾਊਗਾ ਇਹ।
ਜਿਹੜਾ ਆਪਾਂ ਇਹ ਪਾਣੀ ਬਣਾਇਆ ਸੀ, ਸਿੰਪਲ ਬੋਟਲ ਦੇ ਵਿੱਚ ਪਾਇਆ ਸੀ, ਇਹ ਜਦੋਂ ਤੁਸੀਂ ਸਿਰ ਧੋ ਲਿਆ, ਐਟ ਏ ਟਾਈਮ ਨਹੀਂ ਲਗਾਉਣਾ, 2 ਦਿਨਾਂ ਛੱਡ ਕੇ ਵਾਲਾਂ ਦੇ ਉੱਪਰ ਛਿੜਕ ਲੈਣਾ, ਚੀਰਨੀਆਂ ਵਗੈਰਾ ਕੱਢ ਕੇ ਚੰਗੀ ਤਰ੍ਹਾਂ ਸਾਰੇ ਵਾਲਾਂ ਦੇ ਉੱਪਰ ਲਗਾ ਲੈਣਾ। 2-2 ਦਿਨ ਦਾ ਬ੍ਰੇਕ ਪਾ ਕੇ ਤੁਸੀਂ ਇਹਨੂੰ ਲਗਾਉਣਾ ਤੇ ਨਾਲ ਦੀ ਨਾਲ ਸਿਰ ਵਾਹ ਲੈਣਾ। ਵਾਲ ਧੋਣ ਦੀ ਕੋਈ ਜ਼ਰੂਰਤ ਨਹੀਂ, ਵਾਲਾਂ 'ਚੋਂ ਕੋਈ ਸਮੈਲ ਵਗੈਰਾ ਕੁਝ ਵੀ ਨਹੀਂ ਆਊਗੀ। ਮੈਂ ਆਪਣੇ ਬੱਚਿਆਂ ਦੇ ਇਸੇ ਤਰ੍ਹਾਂ ਹੀ ਯੂਜ਼ ਕਰਦੀ ਆਂ, ਹੀ ਲਗਾਉਣੀ ਹੈਗੀ। ਤੁਸੀਂ ਇਹਨੂੰ ਲਗਾਇਓ, ਵਾਲ ਬਿਲਕੁਲ ਵੀ ਝੜਨੇ ਬੰਦ ਹੋ ਜਾਣਗੇ, ਵਾਲ ਟੁੱਟਣ ਲੰਬੇ ਵੀ ਹੋਣਗੇ, ਸਿਲਕੀ ਵੀ ਹੋਣਗੇ ਤੇ ਜਿਹੜੇ ਤੁਹਾਡੇ ਦੋ ਮੂੰਹੇ ਵਾਲ ਆ ਉਹ ਵੀ ਖਤਮ ਹੋ ਜਾਣਗੇ। ਤੇ ਬਹੁਤ ਹੀ ਵਧੀਆ ਇਹ ਟ੍ਰਿਕ ਹੈਗੀ ਆ, ਜਿਹੜਾ ਘਰੇਲੂ ਨੁਸਖਾ, ਮਤਲਬ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਦੇਊਗਾ। ਤੁਸੀਂ ਇਹਨੂੰ ਯੂਜ਼ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।